ਹਾਂਜੀ, ਕੀ ਹਾਲ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਵਾਤਰ ਸੈੱਟ ਹੈ, ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਬਾਬੇ, ਉੱਠ ਖੜਿਆ, ਸਵੇਰ ਸਵੇਰ ਕਰਤੇ ਆ ਵਲੌਗ ਦੀ ਸਟਾਰਟਿੰਗ ਤੇ ਉਹ ਤੁਹਾਨੂੰ ਸਾਰੀ ਗੱਲਬਾਤ ਮੈਂ ਫਿਰ ਦੱਸੋਣਾ ਵੀ ਦਿਸਦੇ ਕਿਵੇਂ ਉੱਠੇ, ਕੀ ਚਮਤਕਾਰ ਹੋਇਆ। ਚਮਤਕਾਰ ਤਾਂ ਕੀ ਹੋਣਾ ਸੀ, ਫੋਨ ਸੀ ਰਿੰਗ ਤੇ ਹਨਾ, ਤੇ ਹੁਣ ਭਰਾਵਾਂ ਦੇ ਫੋਨ ਆਈ ਜਾਂਦੇ ਬਈ ਕਬੂਤਰ ਐਂਟਰ ਕਰ ਲਾ, ਕਬੂਤਰ ਐਂਟਰ ਕਰ ਲਾ ਹਨਾ। ਤੇ ਭਰਾ ਆਪਣੇ ਕਬੂਤਰ ਐਂਟਰ ਹੋ ਗਏ। ਮੇਰਾ ਛੋਟਾ ਵੱਡਾ ਵੀਰ ਹਨਾ, ਕੋਈ ਵੀ ਫੋਨ ਨਾ ਲਾਵੇ ਬਾਈ, ਬੜੇ ਮਿਹਨਤ ਆ ਆਪਣੀ ਹਨਾ, ਤਾਂ ਕਰਕੇ। ਬਾਕੀ ਤੁਸੀਂ ਐਂ ਦੇਖ ਲਓ, ਕਈ ਬੰਦੇ ਕਹਿੰਦੇ ਸੀ ਨਾ ਵੀ ਆਪਦੇ ਲਿਹਾਜ਼ੀਆਂ ਦੇ ਛਡਾਊ, ਆਪਦੇ ਏਰੀਏ ਨੂੰ, ਆਪਦੇ ਏਰੀਏ ਦੇ ਮੇਰੇ ਕਬੂਤਰ ਬਹੁਤ ਘੱਟ ਹੈ। ਮੈਂ ਸਾਰੇ ਆਸੇ-ਪਾਸੇ ਦੇ ਦੂਰ ਦੂਰ ਦੇ ਏਰੀਏ ਦੇ ਕਬੂਤਰ ਲਿਖੇ ਆਪਣੇ, ਮੰਨ ਕੇ ਚੱਲੋ, ਠੀਕ ਹੈ ਕਿ ਨਹੀਂ? ਤਾਂ ਕਰਕੇ ਤੇ ਬਾਕੀ ਕੋਈ ਦਿੱਕਤ ਨੂੰ ਗੱਲਾਂ ਕਰਾਂਗੇ ਬਾਅਦ ਚ। ਤੇ ਚੱਕਰ ਕੇ ਫੋਨ ਆਏ ਸੀ, ਬਾਹਲੇ ਫੋਨ ਸੀ ਮੇਰਾ ਰਿੰਗ ਤੇ, ਕਹਿੰਦਾ ਤਾਂ ਉੱਠ ਖੜਿਆ। ਫਿਰ ਇੱਕ ਆਪਣੇ ਲੱਕੜ ਵਾਲੇ ਮਿਸਤਰੀ ਆਏ ਸੀ ਨਾ, ਇੱਕ ਮਿੰਟ ਨਾਂ ਦਾ ਲੇਟਾ ਉਟਾ ਹੀ ਭਜਾ ਦੇ। ਆਪਣੇ ਲੱਕੜ ਵਾਲੇ ਮਿਸਤਰੀ ਆਏ ਸੀ, ਫਿਰ ਉਹ ਉਠਾ ਕੇ ਲੈ ਗਿਆ ਮੈਨੂੰ, ਕਹਿੰਦਾ ਵੀ ਅਸੀਂ ਜਾਣਿਆ, ਮਤਲਬ ਸਮਾਨ ਚੱਕ ਕੇ ਲੈ ਜਾਂਦੇ ਆ ਆਪਦਾ, ਤੇ ਵੀ ਤੂੰ ਆਇਆ ਜਿਹੜੀਆਂ ਟਰੇਆਂ ਬਣਵਾਉਣੀਆਂ ਸੀ ਹਨਾ, ਤੇ ਉਹਨਾਂ ਤੋਂ ਤਿੰਨ ਟਰੇਆਂ ਹੋਰ ਬਣਵਾਈ ਨਾ, ਤਾਂ ਕਰਕੇ ਟਾਈਮ ਨਾਲ ਹੀ ਉੱਠ ਖੜਿਆ ਮੈਂ। ਤੇ ਬਸ ਇੱਧਰ ਫੋਨ ਚਾਰਜਰ ਲੱਗਿਆ ਪਿਆ ਸੀ, ਫੋਨ ਚੱਕਣ ਆਇਆ ਸੀ ਬਾਬੇ ਮੈਂ, ਤੇ ਜਾ ਕੇ ਦਿਖਾਉਣਾ ਤੁਹਾਨੂੰ ਵੀ ਦੋ ਤਾਂ ਪਹਿਲਾਂ ਟਰੇਆਂ ਬਣਾਈਆਂ ਕਬੂਤਰਾਂ ਵਾਲੀਆਂ ਤੇ ਤਿੰਨ ਟਰੇਆਂ ਹੋਰ ਬਣਾਈਆਂ, ਕਿਹੋ ਜਿਹੀਆਂ ਬਣਾਈਆਂ ਹਨਾ, ਉਹ ਕੀ ਹਿਸਾਬ ਕਿਤਾਬ ਉਹਨਾਂ ਦਾ। ਚਲੋ ਭਾਈ ਚਲੀਏ ਘਰਾਂ। ਓ ਬਲਜੀਤ ਦਾ ਵਿਆਹ, ਬਰਾਤ ਜਾਣਾ, ਬਰਾਤ ਬ్రో। ਬਲਜੀਤ ਦਾ ਅੱਖ ਨੂੰ ਚੈੱਕ ਲੈਣਗਾ ਜੀ ਗੁੜੀਆ ਬਲਜੀਤ ਵਾਸਤੇ ਵੀ ਆਪਾਂ, ਠੀਕ ਹੈ ਕਿ ਨਹੀਂ? ਕਰ ਲਿਆਵਾਂਗੇ ਕਿਡਨੈਪ। ਇਧਰੋਂ ਵੀ ਲਾਈਟਾਂ ਬੰਦ ਕਰਦੇ ਇੱਕ ਮਿੰਟ ਬਾਹਰ ਲੀਆਂ ਵੀ। ਚਲੋ ਬਾਬੇ ਚਲੀਏ ਘਰੇ। ਟਰੇਆਂ ਬ్రో ਤਿੰਨ ਰੈਡੀ ਹੋਰ ਕਰਾ ਦਿੱਤੀਆਂ ਆਪਾਂ। ਇਧਰੋਂ ਜਿੰਦੇ ਕੁੰਡੇ ਲੱਗਿਆ, ਬਾਕੀ ਇਧਰ ਹਜੇ ਪਰਫਿਊਮ ਲਾਉਣ ਆਵਾਂਗੇ, ਹਜੇ ਲਾਈਟਾਂ ਲੂਟਾਂ ਬੰਦ ਕਰਾਂਗੇ। ਤੇ ਬਈ ਬਲਜੀਤ ਕੇ ਵਿਆਹ ਤੇ ਚੱਲੀਏ ਬਸ, ਮੂੰਹ ਹੱਥ ਧੋ ਕੇ ਜਾਂ ਨਹਾ ਕੇ ਕੁਝ ਵੀ ਕਰਕੇ ਨਾ, ਲੇਟ ਹੋਏ ਬਹੁਤ। ਮੈਂ ਸਾਰਿਆਂ ਨੂੰ ਲੇਟ ਕਰਾਂਗਾ ਤੇ ਮੈਨੂੰ ਗਾਲਾਂ ਵੀ ਕੱਢਣਗੇ। ਵੀਡੀਓ ਬਣਾ ਕੇ ਗੋਲੀ ਉਸਤਾਦ ਜੀ ਦੀ ਕਿਆ ਬਾਤਾਂ ਨੇ, ਅੱਜ ਮੁੰਡੇ ਤਰੱਕੀ ਦੇੋਗੇ ਹੈ ਬਲਜੀਤ ਨੂੰ।
ਬੜੇ ਮਤਾਊ ਬਲਜੀਤ ਨੂੰ ਨਾਲ ਭਾ ਕੇ ਲੈ ਕੇ ਚੱਲ ਗਏ ਆਪਣੇ ਤੇ। ਮੇਰੀ ਗੱਲ, ਆਪਾਂ ਤੋਰਦੇ ਤੇਜ਼ ਹੀ ਆ, ਉੱਤੋਂ ਦੀ ਭਾ ਕੇ ਵਿਚਾਲੇ ਸਿੱਟ ਲਾਣੇ ਬਲਜੀਤ ਨੂੰ ਦੱਬੀ ਚੱਲਦੇ।
ਹਾਂ ਬਸ ਅੱਧਾ ਮਿੰਟ ਰੁਕੀ, ਮੈਂ ਖੁੱਡਾ ਖੋਲ ਕੇ ਦੇਖ। ਚਲਿਏ ਹੋ ਗਏ ਕਾਇਮ। ਅੱਜ ਤਾਂ ਵਾਚ ਵੂਚ ਵੀ ਬੰਨ ਲਈ, ਪਰ ਆਊਟਫਿਟ ਪੁਰਾਣੀ ਆ। ਗੋਲੀ ਤੇਰੀ ਲੁੱਕ ਬਾਲੀ ਖਤਰਨਾਕ ਲੱਗ ਰਹੀ ਆ, ਸੌਂ ਲੱਗੇ ਕਿਆ ਵਾਖਰੂ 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 ਹੈ।
ਆ ਟਰਾਫਰ
ਚੱਲ ਬੇ ਭਾਈ ਚੋਬਰ
ਆਪਾਂ ਗਧਿਆਂ ਕੋਲ ਜੋ ਕਾਰ ਲੈ ਜਾਂਦੇ ਮੰਨ ਓਏ, ਕਾਰ ਲੈ ਜਾ ਮੰਨ ਲਾ।
ਹੈ, ਬੋਲਟ ਬੋਲਟ ਹੀ ਹੁੰਦਾ।
ਆਪਾਂ ਗਧਿਆਂ ਕੋਲ ਲੱਦੇ ਜਾਵਾਂਗੇ।
ਹਾਂ ਕੋਈ ਨਾ ਹੈ,
ਬਾਲ ਬੂਰ ਮਿੱਟੀ ਮੁੱਟੀ ਵੇਖੀ ਪੈਂਦੀ, ਫੇਸ਼ੀਅਲ ਵੇਖੀ ਹੁੰਦਾ ਤੂੰ ਆਪਣਾ ਵੇ
ਪਰ ਇਹ ਗੱਲ ਵੀਡੀਓ ਟਾਈਮ ਸਾਰੇ ਵਿਆਹ ਵਾਲੇ ਮੁੰਡੇ ਤਿਆਰ ਹੋਏ ਬੈਠੇ ਨੇ। ਮੈਂ ਕਿਹਾ ਵੀਡੀਓ ਬਣਾਉਣੀ ਜ਼ਰੂਰੀ ਆ ਬਈ, ਠੀਕ ਹੈ ਕਿ ਨਹੀਂ?
ਉਹ ਦਸਤਾਰ
ਵਨ ਪੀਸ, ਦੋ ਪੀਸ, ਆਹ ਸਿਰਾ ਸਾਹਿਬ ਤੋਂ ਡਾਕੂ ਡਾਕੂ ਪੀਸ ਆ ਸਰਜੀਤ ਜੀ, ਆਓ ਵੇਖ ਹੈ
ਆ ਵੇਖ ਆ ਨਲਵਾ ਰਾਤ ਲੱਪੜ ਪਿਆ ਇਹਨਾਂ ਦੇ, ਲੱਪੜ ਪਿਆ ਰਾਤ, ਲੱਪੜ ਪਿਆ ਰਾਤ।
ਬਲਜੀਤ। ਨਹੀਂ ਨਹੀਂ ਨਹੀਂ, ਬੁਲਾਉਣਾ ਨਹੀਂ, ਬੁਲਾਉਣਾ ਨਹੀਂ। ਹੋਰ ਹੋਰ ਚਲੋ
ਓਏ ਉਹ ਤੁਰਪਾ ਪਰਾਉਣਿਆ
ਵਾਹ ਵਾਹ, ਸਿਰਾ ਗੋਲੀ ਵੀ ਯਾਰ ਦਾ ਵਾਲੀ ਐਟਮ ਇਹਦਾ ਪਊਗੀ ਇਹ ਐਟਮ ਆ ਯਾਰ ਸੱਚੀ, ਸਿਰਾ ਗੋਲੀ ਪਸੰਦ।
ਪਾ ਦੀ ਕਲਿੱਪਾਂ।
ਓਕੇ ਰਿਪੋਰਟ
ਆਇਆ ਬਈ।
ਜੇ ਚਲੋ ਭਾਈ ਇੱਕ ਕੱਢ ਜਾ ਬਹਿ ਆਂਦੀ ਸਿਰ।
ਜਿਹੜੇ ਦਸ ਮਿੰਟ ਛੱਡ ਕੇ ਵੇਖੀ ਜਿਹੜੇ ਦਸ ਮਿੰਟ ਛੱਡ ਕੇ ਵੇਖੀ ਉਹਨਾਂ ਨੇ ਕੀ ਲੰਘਿਆ ਭੈਣ ਦਾ।
ਚਲੋ ਚੱਲ ਗਏ ਭਾਈ। ਇੱਕ ਇੱਕ ਫੜ ਲਈ ਸਟਿੰਗ ਤੇ ਦੋ ਦੋ ਖਾ ਇਹਨਾਂ ਨੇ ਦੋ ਦੋ ਖਾਲੇ ਲੱਪੜ, ਮੈਂ ਇੱਕ ਖਾਦਾ।
ਦੋ ਖਾਲੇ ਲੱਪੜ।
ਗੱਲ ਮੁੱਕੀ ਰਾਤ ਨੂੰ ਵੇਖ ਕੀ ਹੈ ਬਣਦਾ ਕਿ ਅੱਜ ਆ ਤਾਂ ਮੈਨੂੰ ਮੈਨੂੰ ਪੈਰ ਧਰ ਲੈਣ ਦੇ।
ਹਾਂ, ਪਤਾ ਨਾ ਲੱਗੇ ਦਵੜੀ ਆਏ ਲੱਗੇ ਕਬਾਬ ਦੇ ਵੀ ਆਏ ਲੱਗੇ ਇੱਕ ਸ਼ਿਕਾਰੀ ਕੁੱਤੇ ਗੰਨ ਜਾ ਜਾ ਕੇ ਵੇਖਣ ਵੀ ਕੀ ਟੱਪ ਗਿਆ ਸੀ।
ਹਾਂਜੀ, ਮੱਠੀ ਜੀ ਚਾਲ ਹੈ ਤੇ ਸਿਰ ਤੇ ਮਟਰਾ ਦਾ ਕਾਲ ਹੈ ਮੇਰੇ ਵੀਰੋ, ਠੀਕ ਹੈ। ਤੇ ਲਾੜਾ ਸਾਡੇ ਪਿੱਛੇ ਆ, ਅਸੀਂ ਉਹਦੇ ਮੂਹਰੇ ਆ।
ਹਾਂ, ਤੇ ਮੂੰਗੀ ਦੀ ਦਾਲ ਆ ਤੇ
ਅਸੀਂ ਕੁੜੀ ਉਹਦੇ ਨਾਲ ਪਹਿਲਾਂ ਲਿਆਉਣ ਨੂੰ ਕਾਲੇ ਆ। ਹੈ ਉਹਨੂੰ ਫੋਨ ਕਰਕੇ ਕਹਿਣਾ ਦੇ ਕਿ ਵੀ ਅਸੀਂ ਚੜਾ ਲਿਆਉਣਾ, ਤੂੰ ਘਰੇ ਰੁਕ ਜਾ, ਕੋਈ ਗੱਲ ਨਹੀਂ।
ਉਹ ਹੁਣ ਵਿਚਾਲੇ ਬੋਲ ਮਗਰ ਲਮਕਾਉਣਾ ਦੀ ਲਾਣੇ ਨੂੰ।
ਹੈ ਨਹੀਂ, ਉਹ ਤਾਂ ਬਸ ਕੁਦਰਤੀ ਬਚ ਗਿਆ, ਨਹੀਂ ਉਹਨੂੰ ਇੱਥੇ ਮੋਟਰਸਾਈਕਲ ਤੇ ਟਾਂਕੇ ਲੈਣਾ ਸੀਗਾ ਉਹਨੂੰ।
ਓਏ ਪ੍ਰਾਹੁਣਾ ਮਗਰ ਓਏ ਆ ਜਾ ਪ੍ਰਾਹੁਣੇ ਆ।
ਆ ਉਹ ਕਲਿੱਪ ਸਿਰਾ ਲਾ ਦੀ ਗੋਲੀ ਨੇ ਬਈ, ਦੱਸੋ ਕਮੈਂਟ ਕਰਕੇ ਸਿਰਾ ਸੀ ਕਿ ਨਹੀਂ ਪਤੰਦਰ ਨੇ। ਅਜੇ ਉੱਥੇ ਆ ਕੇ ਵੀ ਐਡਮਾ ਲਾਵਾਂਗੇ, ਮੈਂ ਲੀੜੇ ਪੜਵਾ ਕੇ ਲਿਆਉਣੇ ਅੱਜ, ਵੇਖੀ ਚਲੋ ਬਣਦਾ ਕੀ ਉੱਥੇ ਸੀ।
ਅਸੀਂ ਦੋ ਦੋ ਲੱਪੜ ਖਾਦੇ ਓਏ।
ਹੈ ਨਾ ਭਰਾਵਾ ਰਹਿਣ ਦੇ, ਕੁੜੀ ਨਹੀਂ ਦੇਣੀ ਉਹਨਾਂ ਨੇ।
ਓਏ ਗੱਲ ਤਾਂ ਸੁਣ ਲੈ, ਅਸੀਂ ਦੋ ਦੋ ਅਸੀਂ ਦੋ ਦੋ ਲੱਪੜ ਖਾਦੇ, ਇੱਕ ਲੱਪੜ ਖਾਦਾ ਤੂੰ ਡੰਡੇ ਪੈ ਚੱਕ
ਕਿਹੜੇ ਪਿੰਡ ਆ ਗਏ ਆਪਾਂ ਓਏ? ਚੱਕ ਓ ਜੈ ਜੈ ਸਿੰਘ
ਉਹ ਭਰਾਵਾ ਇਹਨੂੰ ਪਤਾ ਲੱਗਦਾ ਕੈਮਰੇ 'ਚ ਕਿੱਥੇ ਆਪ ਹੀ ਸੋਚੀ ਜਾਣਗੇ ਉਹ ਕਮੈਂਟ ਕਿੱਥੇ ਜਾਣਗੇ ਕਹਿਣਗੇ ਕਿ ਫਿਰ ਲੱਪੜ ਤਾਂ ਨਹੀਂ ਪੈਣੇ।
ਜ਼ਰੂਰ ਚੱਲਾਂਗੇ। ਨਾ ਨਾ ਕੋਈ ਨਹੀਂ ਪੈਂਦੇ। ਲਓ ਜੀ, ਅਸੀਂ ਭਾਲੀ ਦੂਜੀ ਕਾਰ ਵੀ ਸਾਡੀ ਫੁੱਲਾਂ ਵਾਲੀ ਹੈ।
ਮੇਰੇ ਰੰਗ ਟੈਨ ਹੋਈ ਆ।
ਆਓ ਜਾਂਦਾ ਹੈ ਇੰਨਾ ਬਦਤਮੀਜ਼, ਇੰਨਾ ਕੋਈ ਨਹੀਂ ਕਹਿਣਾ
ਓ ਸ਼ੈਂਪੂ ਲਾਵਾਂ? ਓਏ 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 ਬਦਤਮੀਜ਼ ਹੈ। ਓਏ ਦੂਸ਼ਣ ਲਾਈ ਜਾਂਦਾ ਮੇਰੇ ਤੇ। ਉਹ ਕਹਿੰਦਾ ਕਹਿੰਦਾ ਮਗਰਲੀ ਕਾਰ, ਕਹਿੰਦਾ ਮਗਰ ਕਾਰ ਆਈ ਨਾ, ਮੈਂ ਕਿਹਾ ਐਵੇਂ ਨਾ ਲੱਪੜ ਖਾ ਲੈ ਮੇਰੇ ਛੇੜ ਤੇ।
ਆ ਯਾਰ, ਮੂੰਹ ਹੀ ਸਾਡੇ ਦਾ ਕਾਲੇ ਹੋ ਜਾਣਗੇ ਯਾਰ, ਇੱਕ ਤਾਂ ਹੈ ਹੀ ਕਾਲੇ, ਇੱਕ ਮੋਟਰਸਾਈਕਲ ਤੇ। ਮੈਂ ਕਿਹਾ ਆਪਣੀ ਕਹਿੰਦਾ ਐਵੇਂ
ਓਏ ਵਿਚਾਲੇ ਲਾਲਾ ਪ੍ਰਾਹੁਣੇ ਆ।
ਉਹ ਦਿਟ ਪਾ ਕੇ ਉੱਡਣਾ ਗੇਰ ਲਾ ਕੇ ਆਸਟੀ ਵਾਲੇ ਆ। ਓਏ ਇੰਨੀਆਂ ਰੰਗ ਬਰੰਗਾਂ ਕਿਵੇਂ ਜਾਗਦੀਆਂ ਬਰੋ?
ਆ ਤਾਂ ਫੜ ਪਵਾਉਣ ਵਾਲਾ।
ਬਸ ਬਸ ਨਾ ਖੜੀ ਦੀ ਨਾ ਲਾ, ਖੜੇ ਆ ਆਪਾਂ ਮੂਰੇ ਵਿਖਾ ਕੇ ਬਰਾਤੀ ਬਾਲੀ ਨਹੀਂ, ਬਸ ਵਾਹ ਵਾਹ ਵਾਹ, ਬਸ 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 ਬਸ।
ਮੂਰੇ ਵੇਖ, ਮੂਰੇ ਵੇਖ, ਮੂਰੇ ਵੇਖ, ਮੂਰੇ। ਰੇਸ ਕਰੀ ਮਾੜੀ, ਰੇਸ ਕਰੀ ਮਾਮੂਲੀ
ਲਓ ਜੀ, ਹੈਂ ਤੇ ਡੱਬੀ ਫੜੀ ਨਹੀਂ ਬੀੜੀਆਂ ਨਾਲ ਉਦੋਂ? ਬੀੜੀਆਂ ਨਾਲ ਡੱਬੀ ਨਹੀਂ ਫੜੀ। ਲਓ ਜੀ, ਚੱਕ ਲੈ ਮੁੰਡਿਆਂ ਨੇ ਪੜਾ ਕੇ ਕਰ ਰਹੇ ਜੀ।
ਬੜਾ ਕੇ ਆ ਲੈ।
ਓਏ ਆਪੇ ਨਹੀਂ ਹੁੰਦੇ,
ਓਏ ਐਨ ਦੱਸੂ ਕਦੇ ਅੱਗ ਪਾ ਲੋ ਇਸ ਤਾਰਾਂ ਨੂੰ।
ਉਹ ਵਿਚਾਲੇ ਰੱਖੀ ਜਾਂਦਾ ਕਾਰਾਂ ਦਾ ਡੱਬਾ ਵਾਲਿਆਂ ਦੇ।
ਓਏ ਵਿਚਾਲੇ ਨਾ ਰੱਖ।
ਚਲਾ ਦਿਓ ਯਾਰ, ਖੁਸ਼ੀ ਬਾਲੀ ਹੈ ਸਾਨੂੰ ਤਾਂ। ਉਹ ਭਰਾਵਾ ਬਸ ਹੈ
ਓ ਲੈ, ਓ ਲੀੜੇ ਹੀ ਆ, ਲੀੜੇ ਹੀ ਆ। पहली साली ने बाहर की बोली थी भाई।
ਕੀ?
ਓ ਧਾਰ ਇੱਥੇ ਨੂੰ ਭਾਈ, ਨੁਕਸਾਨ ਭਰ ਦਾਂਗੇ, ਮੱਚ ਕੇ ਭਰ ਦਾਂਗੇ, ਦੇ ਦਾਂਗੇ।
ਉਹ ਨਹੀਂ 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 ਨਹੀਂ, ਓਏ ਭਰ ਦੇ ਬਸ ਬਸ, ਅਸੀਂ ਨਹੀਂ ਟਿਕਦੇ ਕਰਤੂਤ।
ਵਿੱਚ ਐ ਨਾ ਟਿਕ ਮੇਰੇ।
ਜਗ੍ਹਾ ਹੈ, ਜਗ੍ਹਾ ਹੈ ਨਹੀਂ ਨਾ ਪੰਗੇ ਲਓ, ਜਗ੍ਹਾ ਹੈ। ਉਹ ਬਲਜੀਤ ਨੇ ਕਿਹਾ ਬਾ ਉਹ ਕਿਹਾ ਤਾਂ ਹੈਗਾ ਬਲਜੀਤ ਨੇ, ਬਲਜੀਤ ਨੂੰ ਕੀ ਆਖਣਾ ਯਾਰ।
ਕਿਉਂ ਵਿਆਹ ਵਾਲਾ ਮੁੰਡਾ ਕਿ ਨਹੀਂ? ਕੋਈ ਨਹੀਂ,
ਯਾਰ ਐਵੇਂ ਪਿੰਡ ਚਲਾ ਲਾਂਗੇ ਆਪਾਂ ਜਾ ਕੇ।
ਚੱਲ ਠੀਕ ਹੈ। ਹਥਿਆਰ ਲਈ ਫਿਰਦੇ ਓਏ। ਓਏ ਕੀ ਹਥਿਆਰ ਲਈ ਫਿਰਦਾ? ਕਹੀਂ ਝੱਗ ਜੀ ਨਾ ਪੈਣ ਵਾਲੇ। ਉਹ ਨਾ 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 ਨਾ, ਫੇਰ ਕੰਮ
ਓਏ ਕੰਮ ਨਾ ਕਰੀ, ਡਲਾ ਮਾਰੂ ਬੱਖੀ ਚ।
ਓਏ ਤੂੰ ਯਾਰ ਬਹੁਤ ਵਧੀਆ ਤਾਂ ਮੈਨੂੰ ਤੁਸੀਂ ਘਬਰਾਉਣ ਹੋ ਜੀ।
ਕੀ ਹੋਇਆ? ਬਲਜੀਤ ਕਿੱਥੇ ਹੈ?
ਆ ਖੜਾ ਬਾਈ, ਆ ਰੁੱਸ ਗਈ ਤੜ।
ਆ ਖੜਾ, ਇਹਨੇ ਕਿਹੜਾ
ਚੱਲ।
ਆ ਤੇਰਾ ਯਾਰ ਕੋਨੂੰ
ਜਮਾਂ ਟੰਬੇ ਖਾਣ ਵਾਲੇ ਕੰਮ ਆਪਣੇ, ਜਮਾਂ ਟੰਬੇ ਖਾਣੇ ਸੌਂ ਲੱਗੇ।
ਉਹ ਉਸਤਾਦ ਕੀ ਉਸਤਾਦ ਦੋ ਉਸਤਾਦ
ਇਹ ਹਟਦੇ ਨਹੀਂ, ਸਿਰਾ ਹੀ ਲਾਈ ਜਾਂਦੇ ਆ ਚੋਬਰ, ਬਹੁਤ ਆਈਟਮਾਂ ਲਾਈ ਜਾਂਦੇ ਆ।
ਵੇਖ ਕੀ ਜਰਾ ਪੈਂਦਾ
ਹੈਂ, ਮੈਨੂੰ ਵੀਡੀਓ ਬਣਾਉਣ ਨੂੰ ਸੰਗ ਆਈ ਜਾਂਦੀ ਆ, ਇੰਨੇ ਆਈਟਮ ਲਾਈ ਜਾਂਦੇ ਆ। ਹਟ ਜਾ, ਕੋਈ ਨੀ। ਹੂੰ ਹੂੰ
ਬਲਜੀਤ ਦੀ ਕਰੜਾ ਬੈਠਾ ਨਾ,
ਕੋਈ ਨਾ, ਕਰੜਾ ਟੈਟ ਆ ਉਹ,
ਟਾਈਮ ਹੁੰਦਾ ਟਾਈਮ ਹੁੰਦਾ ਟਾਟਾ ਵਾਲਾ ਵੀ।
ਵਿਆਹ ਹੈ ਤਾਂ ਕਰਕੇ ਟੈਟ ਹੋਇਆ ਖੜਾ ਹੈ। ਮੇਨ ਫੋਕਸ ਬਲਜੀਤ ਤੇ ਹੈ।
ਕੈਮਰਾਮੈਨ ਕਿੱਥੇ ਆ?
ਮੈਂ ਹੈਗਾ ਹੈਗਾ ਮਗਰ ਹੈਗਾ। ਇਹ ਤਾਂ ਸਿਰਾ ਲੋਕ ਵੇਖੀ ਕਮੈਂਟ ਕਰਦੇ ਤੂੰ।
ਓ ਕਰ ਦੋ ਰੀ ਮੜਾ ਛੱਡ ਦੋ ਓਏ।
ਲਾ ਲਾ ਲਾ, ਕੱਢ ਦੇ ਕੱਢ ਦੇ ਕੱਢ ਦੇ ਕੱਢ ਦੇ। ਆ ਚਲਾ ਦਿਆਂ।
ਹਾਏ ਨਾ ਚਲਾਈ ਆਪਣੇ ਤੇ ਪੈ ਜੂ, ਗੇਟ ਤੇ ਪੈ ਗਏ।
ਚੱਲ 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 ਮਾੜਾ ਗਾਂਹ ਗਾਂਹ ਹੋ ਜਾ।
ਕਿਹਨਾਂ ਨੂੰ ਖੜਤਾ ਜਾ ਤੂੰ? ਬਲਜੀਤ ਦਾ ਵਲੌਗ ਪਾਉਣਾ ਵਿਆਹ ਦਾ, ਟੈਨਸ਼ਨ ਨਾ ਲੈ ਤੂੰ। ਹਾਂ
ਗਾਂਹ ਗਾਂਹ ਜਾ ਤੇ
ਹਾਂ ਬਲਜੀਤ ਸਰਾ
ਬਲਜੀਤ ਮਾੜੇ ਪਾਸੇ ਬਲਜੀਤ ਮਾੜੇ ਪਾਸੇ ਮੇਰੇ ਚਲੋ ਚਲੋ ਕੋਲੇ ਆ ਜਾ। ਇਕਵੰਜਾ ਸੌ ਇਕਵੰਜਾ ਸੌ।
ਹੈਂ ਗੋਲੀ ਓਏ ਬਾਲੀਆ ਕੜ ਕਰੀ ਜਾਂਦਾ ਬਲਜੀਤ ਤਾਂ।
ਯਾਰ ਇਹਨੂੰ ਕਦੇ ਮਸਾ ਮਿਲੀ ਹੈ।
ਕਰਤਾ। ਉਹ ਬਲਜੀਤ ਨੂੰ ਤਾਂ ਪਾਸੇ ਕਰ ਦਿਓ। ਉਹ ਬਲਜੀਤ ਨੂੰ ਕਿਵੇਂ ਹੁੰਦਾ ਹੈ? ਬਾਲੀ ਭੜੀ ਕੀਤੀ ਹੈ।
ਓ ਠੀਕ, ਦਮਣੇ ਕਿੱਥੇ ਆ?
ਦਮਣੀ ਦਮਣੀ ਪਤਾ ਨਹੀਂ ਕਿੱਧਰ ਗਿਆ, ਕਿੱਧਰ ਗਿਆ ਓਏ। ਚਲੋ ਓ ਭਾਈ, ਕਿਹੜਾ ਬੰਦਾ ਓਏ? ਘਰ ਦੇ ਹੀ ਅਸੀਂ, ਸਾਡਾ ਹੀ ਕੰਮ ਕਰਦਾ ਤੂੰ ਤਾਂ।
ਤੂੰ ਕਿੱਧਰ ਭੱਜ ਗਿਆ?
ਐਟਮਾਂ ਲਾਈ ਜਾਂਦੇ ਆ ਬਈ ਸਾਡੇ ਬੰਦੇ, ਸਾਡੇ ਬੰਦੇ ਪੂਰੇ ਓਵਰ ਕਰੀ ਜਾਂਦੇ ਆ ਕੰਮ ਇਹਦੇ ਤਾਂ। ਹੁਣ ਲੱਗੇ ਤੇਰਾ ਲਾ
ਬਾਈ ਮੈਂ ਜਾਊਂਗਾ ਸਮਾਨ।
ਭੱਜਣਾ ਨਹੀਂ ਅੜ ਜਿਓ।
ਆਨੇ ਕੱਢਦੇ ਬਾਹਰ
ਉਹ ਕਿੰਨੇ ਰੁਪਏ ਚ ਨਿਬੇੜਿਆ ਬਲਜੀਤ ਦੇ ਓਏ? ਕਿੰਨੇ? ਉਹ ਜਾ ਓਏ, ਇਕਵੰਜਾ ਸੌ ਟਰੈਕਟਰ ਵਾਲੀ ਛੱਡਦੇ ਆਪਾਂ ਹੈ ਇਕਵੰਜਾ ਸੌ ਸਾਰੀ ਟਰੈਕਟਰ।
ਲਾ ਦੇ ਓਏ ਬਾਤ ਦੀਪੂ, ਬਾਤ ਨਹੀਂ ਬੜ ਲਾ ਦੇ
ਆਹ ਦੇਖ, ਆ ਚੱਲ ਪਿਆ ਸੀ ਜੱਸੂ ਦੇ ਬੰਦੇ। ਹਾਂ ਹਾਂ ਕਿਹੜੇ?
ਬਾਈ। ਆ ਬਾਈ ਇਹ ਥੋੜੀ ਯਾਰ
ਇੱਕ ਮਿੰਟ ਮੈਂ ਪਾਣਾ ਰਲ ਨਾ ਜਾਵੇ ਬਾ, ਬਾਲੀ ਨਹੀਂ ਲਾਉਣੀ।
ਪਰ ਲਾਉਣੀ ਆ ਯਾਰ। ਚੱਲ ਤੂੰ ਬਹਿ, ਮੈਂ ਆ ਗਿਆ।
ਡੱਟ ਲਿਆ
ਵੀਡੀਓ ਬਣਾ ਦੇ, ਰੀਲ ਪਾ
ਆ ਰੀਅਲ ਬਲੌਗ। ਹੂੰ ਕੀ ਐਡ ਲਾਈ ਜਾਂਦੇ ਯਾਰ ਤੁਸੀਂ? ਉਹੀ ਗੱਲ ਤੁਹਾਡੀ। ਝੋਲੀ ਚ ਕਿਉਂ ਮਾਰੇਗਾ ਉਹਨੂੰ ਗਰੀਬ ਨੂੰ? ਨਾ ਓਏ ਸਿੱਟੋਗੇ ਉਹ ਭਰਾਵਾ, ਸਿੱਟੋਗੇ ਓਏ, ਸਿੱਟੋਗੇ ਕਿਉਂ ਯਾਰ?
ਵੇਟਿੰਗ ਚੱਕ ਨਾ ਲਵਾਂ ਓਏ ਓਏ ਚੱਕ ਕੇ।
ਸੁਰਾ ਐਡਮਾ ਆ ਬਸ ਕਰੋ। ਉਹ ਬਲਜੀਤ ਦਿਖਾ ਕੇ ਤੈਨੂੰ ਵਿਆਹ ਵਾਲਾ ਮੁੰਡਾ, ਵਿਆਹ ਵਾਲਾ ਮੁੰਡਾ। ਨੋ ਬ్రో, ਹੈਂ ਪੂਰਾ ਟੈਟ ਹੈ ਕਹਿੰਦੇ, ਕਹਿੰਦੇ ਪੂਰਾ ਆਕੜਿਆ ਬੈਠਾ ਹੈ। ਹੈਂ ਕੱਲਾ ਰਹਿ ਗਿਆ ਓਏ ਗੋਰੀ, ਨਾਲ ਜਾ ਕੇ ਬਹਿ ਸਲਾਮੀ ਵਾਲਿਆ। ਕੀ ਹੋ ਗਿਆ, ਨੱਚ ਨੁੱਚ ਜੇ ਹਟੇ? ਕਦੋਂ ਚੱਲਣਾ ਬ్రో ਆਪਾਂ?
ਜਦੋਂ ਕਟਾ ਤੱਕ ਦਾ ਬੰਦਾ ਇੱਥੇ।
ਵਾਹ, ਚਲੋ ਭਾਈ ਦਸਤਾਰ ਸਜਾਲਾ ਤੇ ਘਰ ਨੂੰ ਪਾਓ ਰਵਾਨਗੀ।
ਚੱਲ ਬਾਈ ਖੜ ਜਾ, ਦਸਤਾਰ ਸਜਾ ਕੇ
ਫੋਨ ਹੈਗਾ ਲੋ ਆਪਣਾ, ਲੱਤਾਂ ਤੋਂ ਬਚ ਗਏ ਅੱਜ ਅਸੀਂ ਬਸ।
ਬੇ ਬਾਜ ਕੋਈ ਕਸਰ ਛੱਡੀ ਨਹੀਂ।
ਠੀਕ ਹੈ,
ਪਰ ਖਾਂਦੇ ਨਹੀਂ ਕਿਸੇ ਤੋਂ।
ਖਾਣਾ ਤਾਂ ਹੱਸੀ ਜਾਂਦੇ ਆ, ਚਲੋ ਤਾਂ ਖਾਣਾ ਦਾ ਕੀ ਤੋਂ ਆ ਬਸ। ਚਲੋ ਠੀਕ ਹੈ, ਚੱਲਦੇ ਆ ਬਸ, ਤੋਰੋ ਕਰਾਂ।
ਚਲੋ ਬਾਈ, thank you, thank you, love you.
Love you ਸਾਰ ਨੂੰ, ਫੇਰ ਮਿਲਾਂਗੇ। ਫੋਟੋਗ੍ਰਾਫੀ ਕਰਨ ਲੱਗ ਗਏ। ਹੁਣ ਤੂੰ ਕੀ ਕਰਨਾ ਹੈ? ਤੂੰ ਸੈਂਪਲ ਵੇਖਣਾ ਪਹਿਲਾਂ ਕਿੱਥੇ ਸਹੀ ਆਉਂਦੀ ਹੈ।
ਲੱਪੜ ਖਾਣੇ
ਲੱਪੜ ਕੋਈ ਨਾ ਮਾਰਾਂਗੇ ਯਾਰ, ਵਧੀਆ ਤਾਂ ਆਈ ਜਾਂਦੀ ਆ।
ਪ੍ਰੇਮ ਜੀ ਨੂੰ ਐਡਾ ਮੂੰਹ
ਲਓ ਜੀ, ਆ ਗਏ ਪਿੰਡ ਰਹਿ ਕੇ, ਤੇ ਰਹਿ ਕੇ ਪਿੰਡ ਦਾ ਮੇਲਾ ਦਿਖਾ ਦਿੰਦੇ ਤੁਹਾਨੂੰ ਥੋੜਾ ਮੋਟਾ, ਬਾਹਲਾ ਨਹੀਂ। ਹੋ ਗਈ ਐਂਟਰੀ ਜੀ, ਸਵਾਗਤ ਕਰੋ ਮੁੰਡਿਆਂ ਦਾ ਫੁੱਲਾਂ ਨਾਲ। ਅੱਜ ਪਹਿਲਾ ਦਿਨ ਹੈ ਕਿ ਦੂਜਾ ਕਿ ਤੀਜਾ ਸਰਦਾਈ?
ਆ ਪੀ ਕੇ ਪੀ ਕੇ ਚੱਲਾਂਗੇ ਬਾਬੇ ਕੋਲ। ਹੋਰ ਪਹਿਲਾ ਪਹਿਲਾ ਜੀ ਪਹਿਲਾ ਪਹਿਲਾ ਪਹਿਲਾ।
ਪਹਿਲਾ ਦਿਨ ਹੈ ਕਿ ਦੂਜਾ ਕਿ ਤੀਜਾ? ਅੱਜ ਪਹਿਲਾ ਦਿਨ ਹੀ ਹੈ, ਠੀਕ ਹੈ। ਦੇਖਦੇ ਆ ਬਸ ਮੇਲਾ, ਕੋਈ ਚੱਕਰ ਨਹੀਂ ਇਹਦਾ ਹੈ ਨਾ, ਬਸ ਉਹੀ ਅੜੀ ਨੂੰ ਹੀ ਆ ਗਏ ਅਸੀਂ, ਠੀਕ ਹੈ ਕਿ ਨਹੀਂ?
ਹੁਣ ਖਾ ਕੇ ਸੁੱਖੇ ਵਾਲੇ ਬਣ ਜਾਂਗੇ।
ਵੀ ਉਹੋ ਜਿਹਾ ਕੋਈ ਸਾਨੂੰ ਕੋਈ ਸੀ ਨਹੀਂ ਸੀ। ਇੱਕ ਮਿੰਟ ਤੇਰਾ ਆਪਾਂ ਨਾਲ ਪਹੁੰਚਣ ਦੇ ਯਾਰ ਉਹਨੂੰ ਹੌਲੀ ਹੌਲੀ ਆ ਕੇ ਰੋਕਤਾ ਜੀ ਬੁਲਟ। ਤੇ ਇੱਕ ਮਿੰਟ ਇੱਧਰ ਦਿਖਾ ਦਈਏ ਤੁਹਾਨੂੰ ਧਾਰਮਿਕ ਸਥਾਨ। ਹਾਂ ਮੁੰਡਿਓ, ਮੈਂ ਤਾਂ ਕੱਲ ਨੂੰ ਨਾ ਟੇਕ ਲਗੇ ਆਪਾਂ ਹੈ ਓਏ। ਆ ਕਿਹੜੀ ਸਮਾਧ ਆ ਬਾ, ਕਿਹੜੇ ਬਾਬੇ ਦੀ?
ਦਾਤਾ ਹਰੀ ਸਿੰਘ।
ਦਾਤਾ ਹਰੀ ਸਿੰਘ ਜੀ ਦੀ ਸਮਾਧ ਤੇ ਲੱਗਦਾ ਹੁੰਦਾ ਬਈ ਪਿੰਡ ਰਹਿ ਕੇ ਮੇਲਾ, ਤਿੰਨ ਦਿਨ ਚੱਲਦਾ।
ਆਮੀਨ ਜੀ। ਰਹਿ ਗਈ ਧਰਤੀ ਤੇ ਬਠਿੰਡੇ ਚ ਮੇਲਾ, ਜ਼ਿਲ੍ਹਾ ਬਠਿੰਡਾ,
ਸੋਲਾਂ ਪਿੰਡ ਰਹਿ ਕੇ ਦੀ ਧਰਤੀ, ਜ਼ਿਲ੍ਹਾ ਬਠਿੰਡਾ, ਤੇ ਸੋਲਾਂ, ਸਤਾਰਾਂ ਤੇ ਅਠਾਰਾਂ।
ਤਹਿਸੀਲ ਪਾਣੀ।
ਪਾਣੀ ਆ ਰਿਹਾ ਪੀਣਾ ਤਾਂ ਹੋ ਰਿਹਾ ਤੇ ਛੱਡੋ ਯਾਰ, ਛੱਡੋ, ਪੀ ਲੋ ਪੀ ਲੋ, ਚਲੋ ਪੀ ਲੋ। ਉਧਰ ਸਾਹਮਣੇ ਚੱਲ ਰਹੀਆਂ ਉਹ ਬਸ ਸੌਂਗ ਚੱਲ ਰਹੇ ਆ। ਉਹ ਇੱਕ ਆਹ ਜਵਾਕਾਂ ਦੀ ਵੀਡੀਓ ਬਣਾ ਦਗੇ, ਹੋਰ ਫਿਰ ਓਕੇ ਰਿਪੋਰਟਾਂ। ਇੱਕ ਉਹ ਵੀ ਹੈ, ਲੈ ਦੋਵਾਂ ਦੀ ਵੀਡੀਓ ਬਣਾ ਦਗੇ। ਆ ਗਏ ਵੀਡੀਓ ਤੁਸੀਂ, ਠੀਕ ਹੈ। ਪਾਣੀ ਪੂਣੀ ਪੀ ਕੇ ਮੇਲਾ ਘੁੰਮਣ ਤੋਂ ਬਾਅਦ ਮੇਰੇ ਵੀਰ ਹੋ ਗਏ ਹੁਣ ਆਪਾਂ ਪਿੰਡ ਨੂੰ। ਅੱਗੇ ਮੌਤ ਹੈ, ਇਹਦੇ ਤੇ ਵੀ ਲਿਖਿਆ ਹੋਇਆ ਬੋਰਡ ਜੇ ਤੇ। ਉਡਾਣੇ ਦੇ ਥੱਲੋਂ ਪੈਰਾਂ 'ਚ ਉਡਾ ਦੇ ਮੇਰੇ ਵਰਗੇ ਵਿਹਲੇ ਨੇ ਤੱਤਾ ਬਣ ਗਿਆ ਉਹਦਾ। ਬਸ ਇਦੋਂ ਅੱਗੇ ਆਪਣਾ ਪਿੰਡ ਆ, ਤੁਹਾਨੂੰ ਪਤਾ ਕਿ ਪਹਿਲੀ ਕੱਸੀ ਤੋਂ ਅੱਗੇ ਦੂਜੀ ਕੱਸੀ, ਉਦੋਂ ਬਾਅਦ ਆਪਣਾ ਪਿੰਡ ਮੇਰੇ ਵੀਰੋ। ਹਾਂਜੀ ਆ ਗਏ ਮੇਰੇ ਵੀਰੋ, ਮੁੜ ਕੁੜ ਕੇ ਬੋਤੀ ਬੋਰਡ ਥੱਲੇ ਬਾਬਿਓ, ਠੀਕ ਹੈ ਕਿ ਨਹੀਂ? ਚੱਲ ਗਏ ਦਮਣੀ ਆਪਾਂ ਵੀ। ਇਹ ਸਾਡਾ ਕਾਲਾ ਯਾਰ, ਠੀਕ ਹੈ ਕਿ ਨਹੀਂ? ਇਹ ਮਿਲਨੋਂ ਗਿਲਨੋਂ ਰਹਿ ਗਈ, ਦੂਰ ਜਾਵੜੀ ਸਾਡੇ ਤੋਂ ਸ਼ਹਿਰ, ਮਤਲਬ ਸ਼ਹਿਰਾਂ 'ਚ, ਸ਼ਹਿਰਾਂ 'ਚ। ਲਓ ਜੀ ਦਮਣੀ ਚੱਲ ਪਿਆ ਘਰ ਨੂੰ, ਬਾਏ ਬਾਏ। ਠੀਕ ਹੈ, ਓਕੇ। ਆਪਾਂ ਵੀ ਖੋਲ ਲਿਆ ਬਈ ਗੇਟ ਇੱਧਰ ਲੈ ਕੇ ਬਾਬੇ ਦਾ ਨਾਂ, ਪ੍ਰਭੂ ਯਿਸੂ ਮਸੀਹ ਦੀ ਜੈ। ਠੀਕ ਹੈ ਕਿ ਨਹੀਂ? ਆਪਣਾ ਕੋਈ ਕਿਸੇ ਧਰਮ ਨਾਲ ਗੁੱਸਾ ਨਹੀਂ, ਕੋਈ ਵੈਰ ਵਿਰੋਧ ਨਹੀਂ। ਬਾਬੇ ਮੈਨੂੰ ਐਂ ਲੱਗਦਾ ਬਈ ਲਾਈਟਾਂ ਮੈਂ ਬੰਦ ਹੀ ਨਹੀਂ ਕਰਕੇ, ਆਹ ਲਾਈਟ ਵੀ ਆਪਣੀ ਜਗੀ ਜਾਂਦੀ ਹੈ, ਆਹ ਲਾਈਟ ਬੰਦ ਹੈ ਤੇ ਗੇਟ ਆਪਣਾ ਇਹ ਖੁੱਲਾ ਪਿਆ। ਚੱਲ ਕੋਈ ਨਾ, ਇੱਥੋਂ ਕੋਈ ਕੀ ਕੱਢ ਕੇ ਲੈ, ਇਸ ਤਾਂ ਆਪਣੇ ਤੋਂ ਨਹੀਂ ਫੜੇ ਜਾਂਦੇ ਕਬੂਤਰ ਹਨਾ, ਕੋਈ ਕੱਢਣਾ ਆਇਆ ਤਾਂ ਘਰ ਹੀ ਫੜ ਕੇ ਲੈ ਜਾਊ ਇੱਥੋਂ। ਤੇ ਆਪਾਂ ਗੱਲ ਕਰੀਏ ਧਰਮ ਦੀ ਹਨਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਸਾਰੇ ਧਰਮ ਆਪਣੇ ਇੱਕ ਬਰੋਬਰ ਹੈ ਹਨਾ, ਕੋਈ ਇਸ਼ੂ ਨਹੀਂ ਐਡਾ। ਕਬੂਤਰ ਨੂੰ ਖੰਡੋ ਸੈੱਟੋਂ, ਕੋਈ ਬਿੱਲੀ ਦੇ ਪੰਜੇ ਪੁੰਜੇ ਤਾਂ ਨਹੀਂ ਵੱਜੇ ਕਿਸੇ ਪਾਸਿਓਂ? ਨਹੀਂ ਨਹੀਂ, ਬਚ ਤਾਂ ਇਹਦਾ ਕੀ ਹੁੰਦਾ, ਇਹਨਾਂ ਨੂੰ ਦਾਣਾ ਪਾਣੀ ਪਾਈਏ ਬਈ ਸਾਰੇ ਕਬੂਤਰਾਂ ਨੂੰ। ਮੇਰਾ ਯਾਰ ਉਦੋਂ ਪਹਿਲਾਂ ਆਪਾਂ ਡਰੈਸ ਚੇਂਜ ਕਰ ਲਈ ਹਨਾ, ਇਹ ਜ਼ਿਆਦਾ ਖਰਾਬ ਹੋ ਜਾਣਾ ਕੰਮ ਮੰਨ ਕੇ ਚਲੋ। ਤੇ ਬਾਕੀ ਬਲਜੀਤ ਨੇ ਵੀ ਅੱਜ ਸਾਡੀ ਗੱਲ ਜੀ ਗੌਲੀ ਨਹੀਂ ਉਨੀ, ਗੰਦ ਤਾਂ ਅਸੀਂ ਬਹੁਤ ਪਾਇਆ ਤੇ ਚੱਲ ਵਿਚਾਰਾ ਬੋਲਣ ਜੋਗਾ ਨਹੀਂ ਸਾਨੂੰ ਉਹ ਕੁਛ ਹਨਾ। ਤੇ ਪਰ ਉਹਦੇ ਆਖਣ ਨੂੰ ਉਨੀ ਸਾਨੂੰ ਉਹ ਨਹੀਂ ਕੀਤਾ, ਸਾਡਾ ਮਾਣ ਆਦਰ ਹੋਇਆ ਨਹੀਂ ਉੱਥੇ, ਕਹਿਣ ਦਾ ਭਾਵ ਸਾਡੀ ਚੱਲੀ ਜੀ ਨਹੀਂ ਹਨਾ। ਦੋ ਗੀਤ ਧੱਕੇ ਨਾਲ ਲਵਾਏ ਐ, ਬਾਕੀ ਜਿਹੜੇ ਕ੍ਰਿਸਚਨ ਆ ਉਹਨਾਂ ਨੂੰ ਪਤਾ ਹੋਊਗਾ ਵੀ ਗੀਤ ਲੱਗਦੇ ਹੁੰਦੇ ਕਿ ਨਹੀਂ ਇਹਨਾਂ ਦੇ ਵਿਆਹਾਂ ਤੇ। ਦੋ ਗੀਤ ਅਸੀਂ ਧੱਕੇ ਨਾਲ ਵੀਰ ਕੇ ਲਵਾ ਦੇ, ਠੀਕ ਹੈ ਕਿ ਨਹੀਂ, ਪੂਰਾ ਇੱਕ ਹਿਸਾਬ ਤੇ ਲੜ ਕੇ। ਉਦੋਂ ਬਾਅਦ ਅਸੀਂ ਆ ਗਏ, ਮੈਂ ਕੋਈ ਗੱਲ ਨਹੀਂ, ਗੱਲ ਜੀ ਨਹੀਂ ਸੁਣੀ ਬਲਜੀਤ, ਪਾਸੇ ਪਾਸੇ ਫਿਰਦਾ, ਮੈਂ ਕੋਈ ਚੱਕਰ ਨਹੀਂ ਬੱਲਿਆ। ਮੁੜ ਘੁੜ ਕੇ ਬੋਤੀ ਬੋੜ ਥੱਲੇ ਆਉਣਾ ਤਾਂ ਖੰਡ ਇੱਥੇ ਹੀ ਹੈ ਆਪਣੇ ਕੋਲੇ ਕਿ ਨਹੀਂ। ਚਲੋ ਕੋਈ ਗੱਲ ਨਹੀਂ, ਤਾਂ ਹਾਸੀ ਹਾਸੀ ਮਜ਼ਾਕ ਕਰੀ ਜਾਂਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਵਿਆਹ ਹੋ ਗਿਆ, ਇਦੋਂ ਉੱਤੇ ਕੁਝ ਨਹੀਂ ਚਾਹੀਦਾ, ਉਹੀ ਬਹੁਤ ਖੁਸ਼ੀ ਹੈ ਸਾਨੂੰ। ਉਹ ਤਾਂ ਮਾੜੀ ਮੋਟੀ ਫਿਰ ਐਂ ਖਰੀ ਕਰਨ ਲੱਗ ਗਿਆ ਇਹਨਾਂ ਨਾਲ, ਸਾਨੂੰ ਪਤਾ ਹੈ। ਤੇ ਭਾਈ ਖੜ ਜਾਓ, ਪਹਿਲਾਂ ਤਾਂ ਯਾਰ ਕੱਪੜੇ ਲਾਵਾਂ। ਲਾ ਦੀ ਭਾਈ, ਰੱਖ ਦਗੇ ਦਾਣੇ?
ਹਾਂਜੀ। ਰੱਖ ਦੋ ਜੀ।
ਮੈਂ ਦੋ ਕੋ ਚੱਕੀ ਹੋਣਾ, ਇੱਕ ਖੁੱਡੇ 'ਚ ਇੱਕ ਹੀ ਰੱਖਿਆ ਜਾਊਗਾ।
ਹਾਂਜੀ।
ਉੱਥੋਂ ਆਏ ਨਾ ਖਤੌਟ ਹੋਏ ਫਿਰਦੇ ਤਾਂ ਊਂ ਮਜ਼ਾਕ ਕਰਦਾ ਤੁਹਾਡੇ ਨਾਲ ਅਸੀਂ। ਆਇਓ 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 ਪੁੱਤ, ਉਹ ਤਾਂ ਨਹੀਂ ਰਹੀ ਗਿਆ, ਪਰ ਖਾ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਕ ਲਾਈਟ ਪਤਾ ਨਹੀਂ ਕਿਹੜੇ ਨੂੰ ਉਧਰ ਮੈਂ ਕਿਹਾ ਸੀਗਾ ਲਾਈਟ ਲਾ ਕੇ ਅੰਦਰ ਰੱਖ ਦੇ, ਕਿਹਨੂੰ ਕਹੀ ਮੈਂ? ਤੈਨੂੰ ਹੀ ਕਹੀ, ਕਿਹਨੂੰ ਕਿਹਾ ਸੀਗਾ? ਉਹ ਆਪਾਂ ਐਵੇਂ ਜੜ ਚੂ ਲਾ ਕੇ ਰੱਖ ਦੋ ਲਾਈਟ ਅੱਡ। ਮੈਂ ਤਾਂ ਕਿਹਾ ਵੀ ਲਾਈਟ ਲਾ ਕੇ ਅੰਦਰ ਕਰ ਦੇ, ਮੈਂ ਕਿਹਾ ਅੰਦਰ ਸਾਂਭ ਦੇ। ਉਹਨੇ ਪਾਟੀ ਦਿੱਤੀ ਭਰਾਵਾ, ਤਾਰ ਪੱਟ ਕੇ ਲਾਈਟ ਹੋ ਰੱਖਦਾ, ਤਾਰ ਲਮਕਾਤੀ ਲੈ।
ਪਤਾ ਨਹੀਂ, ਮੈਨੂੰ ਤਾਂ ਆਖਿਆ ਨਹੀਂ।
ਮੈਂ ਤੂੰ ਜਮਾ ਲਾਉਣ ਜੋਗੇ ਨਹੀਂ ਰਹੇ ਮੁੜ ਕੇ ਹਨਾ।
ਮੈਂ ਤਾਂ ਆਖਿਆ ਨਹੀਂ ਤੂੰ।
ਆਇਓ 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 ਪੁੱਤ। ਲਓ ਭਾਈ, ਇੱਧਰ ਆਪਣੀਆਂ ਓਪਨ ਵਾਲਿਆਂ ਕਬੂਤਰਾਂ ਨੂੰ ਰੱਖ ਦਗੇ ਜੀ, ਇਹਨਾਂ ਦੀ ਜ਼ਿੰਦਗੀ ਖੁੱਲੀ ਕਰਤੀ ਆਪਾਂ, ਇਹਨਾਂ ਨੂੰ ਸਿੱਧਾ ਦੂਰਦਰਸ਼ਨ ਡੀਵੀਡੀ ਟੀਵੀ ਬਾਹਰ ਦਿਖਾਦਾ ਆਪਾਂ ਸਿੱਧਾ।
ਬਸ ਠੀਕ, ਖੋਲਤੀ ਜਾਵਾਂ।
ਹਾਂ ਵੀਰੇ, ਹਾਂ, ਆਇਓ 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 ਖੰਡੋ। ਤੇ ਆ ਕੀ ਹੋ ਗਿਆ? ਨਹੀਂ ਕੁਛ ਨਹੀਂ ਹੋਇਆ, ਤਾਂ ਆਈ ਜਾਂਦਾ ਮੈਸੀ ਮੂਸੀ ਸਾਰੇ ਤੇ ਉਹਨਾਂ ਨੂੰ ਬਿਜ਼ਨਸ ਵੱਡਾ ਥਾਂ ਹੀ ਦੇਖ ਲੈਣਾ ਉਹਨਾਂ ਦਾ ਤਾਂ ਕਰਕੇ ਲੱਗਦਾ ਫਿਰ ਇਹਨਾਂ ਨੂੰ ਹੀ ਪਾ ਲਿਆ ਫਿਰ ਇੱਥੇ।
ਹਾਂਜੀ।
ਆਇਓ ਬੇਟਾ, ਆਇਓ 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 ਆਇਓ। ਲਓ ਜੀ, ਚਾਰ ਪਤਾ ਨਹੀਂ ਇਹਨਾਂ ਨੂੰ ਹੀ ਪਾ ਦੇ। ਓਕੇ ਹੋ ਗਈ ਇਹ ਸਾਰੇ ਖੁੱਡਾਂ ਨੂੰ ਹਨਾ, ਤੇ ਉਹ ਬੈਠ ਕੇ ਉਹਨਾਂ ਨੂੰ ਹੀ ਪਾ ਦੇ। ਲਓ ਭਾਈ, ਇਧਰ ਆਪਣੇ ਬੈਠ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ। ਤੇ ਹੁਣ ਪਹਿਲੀ ਸੁੱਚ ਤੇ ਲਾਈਟ ਜਗੂਗੀ, ਮੰਨਦਾ ਕੋਈ ਚੱਕਰ ਕੀ ਹੈ?
ਪਾਣੀ ਵਾਰ ਬੰਨੀ ਜਾਂਦਾ ਯਾਰ।
ਤਾਂ ਤੋਂ ਜੋੜ ਮੈਂ ਖੁੱਲੇ ਛੱਡਤੇ। ਤੇ ਜਦੋਂ ਹਾਂ ਕਾਲੇ ਵਿਆਹ ਵਾਲਾ ਬੋਏ ਵੀ ਜਾਂਦਾ ਘਰ ਨੂੰ, ਠੀਕ ਆ, ਅਸੀਂ ਰਲ ਕੇ ਹੀ ਗੰਦ ਪਾਇਆ ਸਾਰਿਆਂ ਨੇ, ਕਿ ਵੀ ਸਾਡੇ ਨਾਲ। ਵੈਸੇ ਤਾਂ ਦਾਣੇ ਪਏ ਆ ਯਾਰ ਹਨਾ, ਇਹਨੂੰ ਇੱਧਰ ਡੋਲ ਕੇ ਨਾ ਥੋੜੇ ਜਿਹੇ ਹੋਰ ਐਡ ਕਰ ਦਿੰਦੇ ਆਪਾਂ, ਅੱਧੀ ਕੋਲੀ ਪਾ ਦੇ ਯਾਰ, ਹਿਸਾਬ ਜੀ ਦੀ, ਅੱਧੀ ਤੋਂ ਵੱਧ ਹੀ ਪਾ ਚੱਲ ਕੋਈ ਨਾ, ਹੈ ਨਹੀਂ ਬਹੁਤ ਹੈ, ਪਾ ਦੇ। ਓਕੇ ਰਿਪੋਰਟ। ਹੋਰ ਫਿਰ ਇੱਕ ਆਹ ਦੇਖੋ, ਵਿਆਹ ਵਾਲਾ ਮੁੰਡਾ ਆਪਣਾ ਪਾਰਟਨਰ, ਇਹ ਵੀ ਨਾਲ ਸੀ ਆਪਣਾ, ਬਹੁਤ ਨਜ਼ਾਰੇ ਲਈ ਤੇ ਨਾ।
ਕਾਲਾ ਜੀ।
ਚੱਲ ਚੁੱਪ ਰਾ, ਫੋਨ ਭਾਲ ਬਾਈ ਬਣੇ, ਮੇਰੇ ਯਾਦ ਆ ਗਿਆ, ਨਹੀਂ ਇੱਥੇ ਹੀ ਕਿਤੇ ਨਾ ਕਿਤੇ ਸਮਾਪਤ ਹੋ ਜਾਣਾ ਸੀ ਫੋਨ ਨੇ ਆਪਣੇ ਨੇ।
ਲਓ ਜੀ।
ਫੋਨ ਯਾਰ ਰੱਖਿਆ ਕਿੱਥੇ?
ਓਏ, ਬੈਟਰੀ ਕੱਢਣੇ ਭਾਈ ਬਿੱਲੂ।
ਮੈਨੂੰ ਦੱਸ, ਇੱਧਰ ਕਿਤੇ ਅਲਮਾਰੀਆਂ ਜਿਹੀਆਂ ਰੱਖਿਆ, ਮੈਨੂੰ ਇੰਨਾ ਤਾਂ ਯਾਦ ਹੈ। ਅਲਮਾਰੀਆਂ ਜਿਹੀਆਂ ਭਾਲ, ਫੋਨ ਭਾਲ ਆਪਣਾ ਕਿੱਥੇ ਆ ਦੂਜਾ। ਕੋਈ ਗੱਲ ਹੋ ਗਈ ਸੀ, ਮੈਂ ਲੁਕੋਤਾ ਸੀਗਾ। ਆ ਪਿਆ, ਦੇਖੀ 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 ਦੇਖੀ। ਮੰਨਦਾ ਫੋਨ ਵਿਦ ਚਾਰਜਰ, ਦੋਵੇਂ ਚੀਜ਼ਾਂ ਉਦੋਂ ਮੈਂ ਲੁਕੋ ਕੇ ਰੱਖੀਆਂ ਪਈਆਂ। ਲੈ ਫੜੀ ਇਹਨੂੰ, ਚਾਰਜ ਲਾ, ਅੱਜ ਤੱਕ ਕੰਮ ਪੈਗਾ ਆਪਾਂ ਨੂੰ, ਅੱਜ ਕੱਢ ਲਿਆ। ਇਹ ਉਹ ਕੇਸ ਪਿਆ ਜਦੋਂ ਆਪਣੇ ਤੇ, ਉਦੋਂ ਨੂੰ ਮੈਂ ਲੁਕੋਤਾ ਸੀਗਾ। ਠੀਕ ਹੈ, ਓਕੇ। ਭਾਈ ਚੋਬਰ ਵੀ ਆਇਆ ਸੀਗਾ ਤੇ ਇਹ ਵੀ ਚੱਲਿਆ ਹੈਗਾ। ਤੇ ਉਹ ਸੱਚ ਹਾਂ ਬਈ, ਆਹ ਲੈ ਜਾ ਆਪਦਾ ਬੈਗ, ਕਿਉਂਕਿ ਸਟੱਡੀ ਦਾ ਸਵਾਲ ਹੈ ਨਾ, ਸਮਝਿਆ ਕਰ, ਠੀਕ ਹੈ ਕਿ ਨਹੀਂ? ਮੱਥਾ ਟੇਕ ਕੇ ਚੱਕਿਆ ਕਰ ਬੈਗ, ਇਹ ਬਹੁਤ ਕੰਮ ਆਊਗਾ ਤੇਰੇ ਗਾਹਾਂ। ਤੇ ਹਾਂ, ਉਹ ਵੇਖੋ, ਇਧਰੋਂ ਚੰਦ ਵੀ ਦੇਖਿਆ ਨਾ।
ਮਹਾ ਇਹੀ ਆਊਗਾ, ਹੋਰ ਨਹੀਂ ਪਤਾ। ਇੱਕ ਤਾਂ ਇਹ ਆਊਗਾ, ਇੱਕ ਮੇਰਾ ਉਹ ਆਊਗਾ।
ਕੀ ਆਊਗਾ?
ਕਿਹੜਾ ਸੀਗਾ ਉਹ? ਪ੍ਰਭੂ ਯਿਸੂ ਮਸੀਹ।
ਪ੍ਰਭੂ। ਉਹ ਦੇਖ, ਚੰਦ ਵੇਖਿਆ ਨਾ ਮੈਨੂੰ ਸਾਹਮਣੇ ਹਉ ਵਾਲੇ ਵੇਚਦੀ ਪੈ, ਨਜ਼ਰ ਨਾ ਲਾ ਜਾ, ਉਹ ਉੱਥੇ ਟਰੱਕ ਜਾਈ ਜਾਂਦਾ ਹੋਇਆ। ਉਹ ਉਹ ਦੇਖਣਾ ਇੱਥੋਂ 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 ਆ ਫੋਨ 'ਚ ਵੇਖ ਚੰਦ, ਚੰਦ ਵੇਖ ਉਹ ਸਾਹਮਣੇ, ਉਹ ਵੇਖ, ਮੰਨਦਾ ਨਿਗਾਹ ਰੱਖੀ ਬੇਟਾ ਆਪਣੇ ਤੇ।
ਕੀ ਆਖੀ ਨਾ, ਮੈਨੂੰ ਸਮਝ ਨਹੀਂ ਲੱਗੀ। ਵਾਹ ਜੀ।
ਆ ਗਏ ਜੀ ਇਧਰਲੇ ਘਰੇ। ਪਹਿਲਾਂ ਤਾਂ ਭਾਈ ਖੁੱਡਿਆਂ ਦੇ ਲਾਈਟ ਕਰਦੀ ਹੈ ਬੰਦ ਆਪਾਂ, ਕਿਉਂ ਇਹਨਾਂ ਨੇ ਦਾਣਾ ਪਾਣੀ ਖਾ ਲਿਆ, ਐਵੇਂ ਉਹ ਗੱਲ 'ਚ ਕੋਈ ਫਾਇਦਾ ਨਹੀਂ ਹਨਾ ਵੀ ਨੀਂਦਰੇ ਮਾਰੇ ਦੇ ਇਹਨਾਂ ਨੂੰ। ਉਹ ਗਲਤ ਲਾਈਟ ਬੰਦ ਕਰਤਾ, ਇਹਨੂੰ ਤਾਂ ਛੱਡ ਦਗੇ। ਤੇ ਬਈ ਇੱਧਰ ਲੋਅਰ ਟੀ-ਸ਼ਰਟ ਇੱਧਰ ਹੀ ਲਿਆਂਦੀ ਮੈਂ ਆਪਣੀ ਹਨਾ, ਹਾਂ ਲਿਆਂਦੀ ਨਾ ਲੋਅਰ ਟੀ-ਸ਼ਰਟ ਵੀ ਲਿਆਂਦੀ, ਚੱਪਲਾਂ ਵੀ ਹੈਗੀਆਂ ਆਪਣੇ ਕੋਲੇ, ਤੇ ਵਾਚ ਵਗੈਰਾ ਲਾ ਕੇ, ਕੱਪੜੇ ਕੁੱਪੜੇ ਲਾ ਕੇ ਹਨਾ ਮੈਂ ਕਰਾਂ ਨਹਾਇਆ। ਵੈਸੇ ਤਾਂ ਸੁਬਾਹ ਨਹਾ ਕੇ ਗਿਆ ਸੀਗਾ ਅੱਜ ਮੈਂ, ਤੇ ਇੱਕ ਵਾਰੀ ਹੋਰ ਨਹਾ ਆਵਾਂ, ਤੇ ਉਦੋਂ ਬਾਅਦ ਬੱਚੇ ਨੂੰ ਬਸ ਛੋਲੇ ਦੇਣੇ ਤੇ ਉਹ ਕਬੂਤਰਾਂ ਨੂੰ ਦਾਣੇ ਪਾਉਣੇ, ਫਿਰ ਉਦੋਂ ਬਾਅਦ ਆਪਾਂ ਫਰੀ ਆ, ਸੌਣ ਤੇ ਆ। ਹਾਂਜੀ ਬਾਬਿਓ, ਤੇ ਇੱਧਰ ਬਈ ਆਪਣੇ ਪਿੰਜਰੇ ਵਾਲੇ ਕਬੂਤਰ ਰਹਿ ਗਏ ਸੀਗੇ, ਇਹਨਾਂ ਨੂੰ ਵੀ ਵਾਟਰ ਐਂਡ ਦਾਣੇ, ਠੀਕ ਹੈ, ਪਾ ਦਈਏ। ਆਇਓ ਪੁੱਤ ਓਏ, ਓਕੇ ਦੀਆਂ ਰਿਪੋਰਟਾਂ ਕਰੋ ਤੇ ਲਾ ਦਈਏ ਲੋਕ ਨਾਲ ਦੀ ਨਾਲ ਇੱਧਰ ਉਹ, ਤੇ ਇਧਰੋਂ ਇਹ ਖੁੱਡਿਆਂ ਨੂੰ ਵੀ ਬਾਬਿਓ ਲੋਕ ਲੂਕ ਲਾ ਦਈਏ ਕਰਾਂ। ਲਓ ਜੀ, ਤੇ ਇੱਧਰ ਆ ਗਿਆ ਆਪਣਾ ਹੈਂਡ ਟ੍ਰੇਨਿੰਗ ਵਾਲਾ ਬੱਚਾ, ਤੇ ਇਹਨੂੰ ਵੀ ਵਿਚਾਰਿਆਂ ਨੂੰ ਦੇਈਏ ਹਨਾ ਛੋਲੇ ਛਾਲੇ, ਭੁੱਖਾ ਬੈਠਾ ਹੈਗਾ, ਨਾਲੇ ਪਿਆਈਏ ਪਾਣੀ ਪੂਣੀ, ਤੇ ਉਦੋਂ ਬਾਅਦ ਬਸ ਆਪਾਂ ਟੈਨਸ਼ਨ ਫਰੀ ਆ, ਠੀਕ ਹੈ ਕਿ ਨਹੀਂ? ਇਹਨੂੰ ਸਮਾਨ ਪੱਤਾ ਖਵਾ ਪਿਆ ਕੇ। ਆਇਆ ਪੁੱਤ, ਆਇਆ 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 ਆਇਆ। ਐਂ ਤਾਂ ਲੱਗ ਜੂਗਾ ਯਾਰ ਹਨਾ, ਹੁਣ ਭਰਾ ਆਪਦਾ ਨਹੀਂ ਜੀ ਕਰਦਾ ਇਹਨੂੰ ਲਾਉਣ ਨੂੰ, ਛਤਰੀ ਤੇ ਲਾਵਾਂਗੇ, ਬਹੁਤ ਵੱਡਾ ਹੋ ਗਿਆ ਇਹ। ਚੱਲ ਇੱਕ ਮਿੰਟ ਬੇਟਾ, ਖਾਲੇ ਦਾ ਤੈਨੂੰ ਛੋਲੇ ਛਾਲੇ ਖਵਾ ਦਈਏ। ਚਲੋ ਭਾਈ ਚੱਲੀਏ ਥੱਲੇ, ਬਹੁਤ ਟਾਈਮ ਉੱਤੇ ਖੜਿਆ ਨੂੰ। ਹੁਣ ਤੁਸੀਂ ਆਖੋਗੇ ਵੀ ਕੋਠੇ ਤੇ ਖੜਾ ਕੀ ਕਰਦਾ ਸੀ ਨਾ। ਇੱਕ ਮਿੰਟ ਪਹਿਲਾਂ ਤਾਂ ਥੱਲੇ ਫਲੈਸ਼ ਕਰ ਲੈ, ਕਿਤੇ ਮੂੰਹ ਬਣਾ ਲਗੇ। ਚੱਕਰ ਕੀ ਆ ਬਈ, ਨੈੱਟ ਮੁੱਕ ਗਿਆ ਹਨਾ, ਕੋਈ ਗੱਪ ਨਹੀਂ, ਕੋਈ ਝੂਠ ਨਹੀਂ। ਪਹਿਲਾਂ ਜੀਓ ਦਾ ਰੀਚਾਰਜ ਹੁੰਦਾ ਸੀਗਾ ਇੱਕ ਦੋ ਸੌ ਬਾਈ ਰੁਪਈਆਂ 'ਚ ਪੰਜਾਹ ਜੀ ਬੀ, ਜਿੰਨਾ ਟਾਈਮ ਪਲਾਨ ਆ ਓਨਾ ਟਾਈਮ ਵੈਲਿਡਿਟੀ ਉਹਦੀ। ਹੁਣ ਬਈ ਉਹ ਪਲਾਨ ਉਡਾਤਾ ਇਹਨਾਂ ਨੇ, ਹੁਣ ਸੱਤਰਾਂ 'ਚ ਛੇ ਜੀ ਬੀ ਦਿੰਦੇ ਆ, ਤੇ ਇੱਕ ਸੌ ਚਾਲੀਆਂ 'ਚ ਪਤਾ ਨਹੀਂ ਤੀਹਾਂ 'ਚ ਬਾਰਾਂ ਜੀ ਬੀ ਦਿੰਦੇ ਮੇਰੇ ਹਿਸਾਬ ਨਾਲ। ਆਹ ਸੀਨ ਆ ਬਾਬਿਓ, ਠੀਕ ਹੈ। ਤਾਂ ਕਰਕੇ ਨੈਟ ਗਿਆ ਮੁੱਕ, ਪਤਾ ਲੱਗਿਆ ਨਹੀਂ। ਤੇ ਕੁਦਰਤੀ ਮੇਰੇ ਦਿਮਾਗ 'ਚ ਗੱਲ ਆਈ, ਮੈਂ ਕਿਹਾ ਨਾ ਵੀ ਅੰਦਰ ਫੋਰ ਜੀ ਚੱਲੀ ਜਾਂਦਾ ਸੀ, ਮੈਂ ਕੋਠੇ ਤੇ ਚੜ੍ਹ ਕੇ ਦੇਖ ਗਿਆ ਯਾਰ, ਕੋਠੇ ਤੇ ਚੜ੍ਹ ਕੇ ਰੀਚਾਰਜ, ਕੀ ਪਤਾ ਫਾਈਵ ਜੀ ਆ ਜਾਏ, ਆਪਾਂ ਰੀਚਾਰਜ ਕਰ ਲਾਂਗੇ। ਉਹ ਜਦੋਂ ਮੈਂ ਕੋਠੇ ਤੇ ਚੜ੍ਹਿਆ, ਫਾਈਵ ਜੀ ਦੀ ਰੇਂਜ ਨਾਲ ਦੀ ਨਾਲ ਆ ਗਈ ਹੈ ਨਾ। ਤੇ ਫਿਰ ਮੈਂ ਰੀਚਾਰਜ ਕਰਨ ਨੂੰ ਵੀ ਮੈਂ ਕਿਹਾ ਚੱਲ ਰਹਿਣ ਹੀ ਦਿੰਦਾ, ਕੁਝ ਵੀਡੀਓ ਵਗੈਰਾ ਸੇਵ ਕਰ ਲਾਂ, ਕੁਝ ਹੋਰ ਚੀਜ਼ਾਂ ਡਾਊਨਲੋਡ ਕਰ ਲਾਂ, ਮੈਂ ਜ਼ਰੂਰੀ ਪੈਸੇ ਲਾਉਣੇ ਹਨਾ ਆਪਾਂ ਜਦੋਂ ਫ੍ਰੀ ਫਾਈਵ ਜੀ ਚੱਲਦਾ। ਤੇ ਪਰ ਇੱਕ ਖੇਚਲ ਹੈ ਵੀ ਥੱਲੇ ਨਹੀਂ ਚੱਲਦਾ, ਚੱਲਦਾ ਕੋਠੇ ਤੇ ਹੀ ਆ ਉਹ, ਠੀਕ ਹੈ। ਜਾਂ ਖੇਤ ਆ ਕੇ ਚੱਲੂ ਜਾਂ ਕੋਠੇ ਤੇ ਚੱਲੂਗਾ, ਆਹ ਸੀਨ ਹੈ। ਤਾਂ ਕਰਕੇ ਬਾਕੀ ਬਸ ਸੌਣੇ ਹੀ ਆ ਬਰੋ। ਉਹ ਬੱਚੇ ਨੂੰ ਦੇਤੇ ਆਪਾਂ ਛੋਲੇ ਵੀ ਦੇਤੇ ਬਈ, ਠੀਕ ਹੈ, ਤੇ ਪਾਣੀ ਨਾਲ ਵੀ ਡਕਾਤਾ। ਇਹਦੀਆਂ ਰਿਪੋਰਟਾਂ ਕਰਦਾ ਓਕੇ, ਇਧਰੋਂ ਇਹਨਾਂ ਨੂੰ ਦਾਣਾ ਪਾਣੀ ਸਭ ਓਕੇ ਰਿਪੋਰਟਾਂ ਨੇ ਬਈ। ਕੱਲ ਨੂੰ ਮਿਲਦੇ ਆ, ਦੇਖਦੇ ਆ ਕੀ ਬਣਦਾ ਕਰਦਾ ਹਨਾ। ਤੇ ਇੱਕ ਗੱਲ ਹੋਰ ਬਾਈ ਬਣੇ, ਮਿੰਨਤ ਹੈ ਮੇਰੀ ਭਰਾ ਬਣੇ ਹਨਾ, ਬਾਈ ਬਣੇ ਅੱਗੇ ਦੀ ਅੱਗੇ ਸਿਫਾਰਸ਼ਾਂ ਨਾ ਪਾਓ ਕਬੂਤਰ ਐਂਟਰ ਕਰਨ ਲਈ ਆਪਣੇ ਪਿੰਡ ਵਾਸਤੇ ਹਨਾ, ਕਿਉਂਕਿ ਮੈਂ ਪਹਿਲਾਂ ਹੀ ਕਿਹਾ ਸੀ ਵੀ ਜਿੰਨੇ ਭਰਾਵਾਂ ਦੇ ਹੋ ਗਏ ਹੋ ਗਏ। ਬਾਈ ਬਣੇ ਹੁਣ ਗਾਂਹ ਦੀਆਂ ਲਿਹਾਜ਼ਾਂ ਹਨਾ, ਮਿਹਨਤੀ ਆ ਬਈ, ਸਾਡੇ ਵੀ ਲਿਹਾਜੀ, ਸਾਡੇ ਵੀ ਖਾਸ ਫਰੈਂਡ ਰਹਿ ਗਏ, ਅਸੀਂ ਨਹੀਂ ਕੀਤੇ ਬਈ। ਅਸੀਂ ਇੱਕ ਵਾਰੀ ਫੋਨ ਲਾਇਆ, ਉਹਨੇ ਨਹੀਂ ਚੱਕਿਆ। ਹੁਣ ਜਦੋਂ ਕਹਿੰਦੇ ਵੀ ਕਰ, ਹੁਣ ਕਹਿਣਾ ਵੀ ਪੂਰੇ ਹੋ ਗਏ, ਪਹਿਲਾਂ ਫੋਨ ਲਾਇਆ ਸੀ, ਗੱਲ ਖਤਮ ਹਨਾ। ਤੇ ਤਾਂ ਕਰਕੇ ਭਰਾ ਨੇ ਅੱਗੇ ਦੇ ਅੱਗੇ ਸਿਫਾਰਸ਼ਾਂ ਨਾ ਪਾਓ ਐਵੇਂ ਕਬੂਤਰ ਬਾਈ ਬਣੇ ਹਨਾ। ਤੁਸੀਂ ਸਮਝ ਸਕਦੇ ਹੋ ਯਾਰ, ਇੱਕ ਲਿਮਟ ਹੁੰਦੀ ਹੈ ਕਿਸੇ ਵੀ ਚੀਜ਼ ਦੀ। ਤੇ ਬਾਈ ਬਣੇ ਹਨਾ, ਜਦੋਂ ਪਿੰਡ ਦਾ ਬੰਦਾ ਦਾਅ ਪਾਉਂਦਾ, ਮੁੜ ਕੇ ਯਾਰ ਚੰਗਾ ਨਹੀਂ ਲੱਗਦਾ ਜਵਾਬ ਦੇਣਾ। ਤੇ ਭਰਾ ਬਣੇ ਸਮਝੋ ਹਨਾ, ਬਾਈ ਬਣੇ ਹੁਣ ਕੋਈ ਵੀ ਮੇਰਾ ਭਰਾ ਮੈਨੂੰ ਕਬੂਤਰ ਐਂਟਰ ਕਰਨ ਵਾਸਤੇ ਫੋਨ ਨਾ ਲਾਵੇ, ਠੀਕ ਹੈ। ਬਸ ਇੰਨੀ ਕੁ ਬਾਈ ਬਣੇ ਛੋਟੇ ਭਰਾ ਦੀ ਰਿਕੁਐਸਟ ਸੁਣ ਲਓ, ਠੀਕ ਹੈ। ਤੇ ਸਮਝੋ ਥੋੜੀ ਜਿਹੀ ਗੱਲ ਨੂੰ ਯਾਰ, ਵੀ ਨਾਲ ਚੱਲੋ ਸਾਡੇ ਹਨਾ ਯਾਰ, ਜਿਹੜੇ ਹਿਸਾਬ ਤੇ ਵੀ ਅਸੀਂ ਕਹਿਣੇ ਹੈਗੇ। ਬਾਕੀ ਓਕੇ ਆ ਬ్రో, ਬਸ ਰਿਪੋਰਟਾਂ ਸੁਣਨੇ ਆ, ਕੱਲ ਨੂੰ ਮਿਲਦੇ, ਦੇਖਦੇ ਆ ਕੀ ਬਣਦਾ, ਠੀਕ ਹੈ। ਕਾਫੀ ਜੋੜੀਆਂ ਨੇ ਬੱਚੇ ਕੱਢ ਲਏ, ਤੁਹਾਨੂੰ ਕੱਲ ਨੂੰ ਦਿਖਾਊਂਗਾ। ਓਕੇ ਜੀ, ਬਾਏ ਬਾਏ, ਲਵ you ਸਾਰੇ ਯਾਰ ਮਿੱਤਰਾਂ ਨੂੰ, ਗੁੱਡ ਨਾਈਟ।